विधानसभा ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਦੁਬਲੀ ਵਿੱਚ ਅੱਜ ਦੁਕਾਨ ਤੇ ਬੈਠੇ ਇੱਕ ਵਿਅਕਤੀ ਦਾ ਮੋਟਰਸਾਈਕਲ ਤੇ ਆਏ ਅਣਪਛਾਤੇ ਨੌਜਵਾਨ ਵੱਲੋਂ ਦੁਕਾਨ ਵਿੱਚ ਦਾਖਲ ਹੋ ਕੇ ਸ਼ਰੀਆਮ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਸ ਦੀ ਪਛਾਣ ਜਸਵੰਤ ਸਿੰਘ ਮਟੂਆਰਤ ਦੇ ਰੂਪ ਵਿੱਚ ਹੋਈ ਹੈ। ਦੁਕਾਨ ਵਿੱਚ ਦਾਖਲ ਹੋ ਕੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੋਟਰਸਾਈਕਲ ਤੇ ਫਰਾਰ ਹੋਣ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਦੱਸਿਆ ਜਾ ਰਿਹਾ ਹੈ ਕਿ ਜਸਵੰਤ ਸਿੰਘ ਪਾਸੋਂ ਫਰੋਤੀ ਦੀ ਮੰਗ ਕੀਤੀ ਸੀ ਮਝੈਲ ਰੋਟੀ ਵਿੰਦੋਜ ਤੋਂ ਸਰਵਿਸਿੰਗ ਦੀ ਖਾਸ ਰਿਪੋਰਟ <laughs> oh, <border. laughs> ਕੀ ਨਾਲ ਹੋਇਆ ਆਪਣਾ ਆਪਣਾ ਨਾ ਬਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੁਰੀਆਂ ਚੱਲੀਆਂ ਤੇ ਹਾਂ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੇ ਮੈਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣੇ ਵਾਲਾ ਕੋਈ ਓਦਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੇ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਬਹੁਤ ਧੱਕਾ ਆ ਬੇਤਰਾ ਬੈਠਾ ਸੀ ਦੁਕਾਨ ਚ ਹਾਲ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ ਇੱਕ ਮਾਰ ਕੇ ਗਾਹ ਗਏ ਜਿਹੜਾ ਜਿਹਦੀ ਮੌਤ ਹੋਈ ਹੈ ਇਹ ਨਾ ਕੀ ਨਾ ਦਾ ਜਿਹੜਾ ਉਤਰਾਂ ਤੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਵੇਗੀ ਉਮਰ ਹੋਊਗੀ 30 35 ਸਾਲ ਦੀ ਉਮਰ 40 ਦੀ ਹੋਊਗੀ ਇਹਦੀ 40 ਕੇ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਫਰੋਤੀ ਫਰੋਤੀ ਦਾ ਹਾਂ ਫਰੋਤੀ ਮੰਗਦੇ ਸੀ ਇਹ ਤੋਂ ਵਿਚਾਰ ਪਤਾ ਲੱਗਾ ਕੋਈ ਮੰਗਦਾ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਕਿ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਵੀ ਚਲੋ ਕੰਦੋਂ ਵਾਸਾ ਕਰੀ ਫਿਰਦੇ ਇਸ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨ ਤੇ ਮੇਰੇ ਪਿੰਡ ਦੁਬਲੀ ਦੇ ਵਿੱਚ ਇੱਕ ਮਾਡਰ ਹੋਇਆ ਹੈ ਹਮ ਤਾਂ ਜਿਹੜੀ ਬੁਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਹਨੇ ਆ ਕੇ ਜਸਵੰਤ ਸਿੰਘ ਇੱਥੇ ਆੜ ਦਾ ਕੰਮ ਕਰਦੇ ਇਹ ਦੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਡੇ ਵੀ ਆੜ ਤੇ ਆ ਦੁਬਲੀ ਪਿੰਡ ਵੀ ਆੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਉਹਨੇ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਦੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਾਕੀ ਉਥੋਂ ਖੋਲਪੜਾ ਵੀ ਤੁਹਾਨੂੰ ਨਹੀਂ ਲੱਗਦੀ ਸਰ ਕੀ ਕੀ ਰੰਜਿਸ਼ ਲੱਗਦੀ ਵੀ ਦਿਸਣੀ ਇਹ ਹੁਣ ਜੋ ਪਰਿਵਾਰ ਸਟੇਟਮੈਂਟ ਦੇਊਗਾ ਉਹਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰੀਏ ਕਾਰਵਾਈ ਪਰਚਾ ਦਰਜ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਦੋਂ ਬਾਅਦ ਤਾਂ ਮੈਂ ਫੇਰ ਦੱਸਾਂਗਾ ਇਹ ਸਰ ਇੱਕ ਜਾਨੇ ਦੀ ਗੋਲੀ ਵਿੱਚ ਜੀ ਕੋਈ ਇੱਕ ਬੰਦੇ ਦੇ ਵੱਜੀ ਜੀ ਸਰ ਕੀ ਪਰੋਦੀਪੂਤ ਦਾ ਮਸਲਾ ਕੋਈ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਰੂਏ ਦੇ ਬਾਰੇ ਕੋਈ ਜੇ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤੇ ਉਹ ਵੀ ਤਵਦੀਸ਼ ਚਾਹੂਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਠੀਕ ਹੈ ਥੈਂਕ ਯੂ ਜੀ